ਈਨਾਈਟਾ ਦਾ ਮੇਰਨ ਅੰਦੇਸਪਾਸ ਸਿੰਘ ਜੀ ਇਹ ਕਿਹੜਾ ਪਟਾ ਹੰਦਰਵਾਲ ਦਾ ਹੁਣ ਕਿੱਥੇ ਰਹਿ ਗਏ ਫਾਦੇਗਾ ਜੂੜਿਆ ਫਾਦੇਗਾ ਜੂੜਿਆ ਅੰਦੇਸਪਾਸ ਸਿੰਘ ਜੀ ਇਹ ਕਿਸ ਤਰ੍ਹਾਂ ਹੈ ਜਿੰਨਾ ਤੱਕ ਗੱਲ ਹੋਈ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂਐਸਏ ਮੈਂ ਜੀ ਯੂਐਸਏ ਜੇ ਤੱਕ ਇੱਥੋਂ ਗਿਆ ਸੀਗਾ ਜਿੰਨਾ ਤੱਕ ਗੱਲ ਹੋਈ ਹੈ ਮੇਰੀ ਇੱਕ ਨੰਬਰ ਤੇ ਇਹ ਵਿਜਾ ਪ੍ਰੋਪਰ ਲੋਆ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੈਂ ਮਤੋਂ ਖਾਓ ਗਿਆ ਤੇ ਹੁਣ ਕਿੰਨਾ ਪੈਸਾ ਜੀ ਕਰਦੇ 3 ਲੱਖ ਦੀ ਗੱਲ ਹੈ ਇਹ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਾਂ ਪੰਜਾਬ ਚ ਫਰੇ ਕਰੂ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਜਿਆਦੇ ਇੱਕ ਨੰਬਰ ਦੀ ਡੀਲ ਲਵਾ ਜੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੈਨੂੰ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਪਿਆਰ ਬਦਲ ਲਿਆ ਕਿਉਂਕਿ ਹਾਂ ਜੀ ਬਈ ਮੈਂ ਆਪਣਾ ਮੈਂ ਬ੍ਰਾਜ਼ਿਲ ਤੱਕ ਜਾਂਦਾ ਉਹ ਤੇ ਤੈਨੂੰ ਉੱਥੇ ਮੈਂ ਬਾਈ ਹੋ ਰਿਹਾ ਹਾਂ ਬ੍ਰਾਜ਼ਿਲ ਤੱਕ ਅੱਗੇ ਵੀ ਬਾਈਰ ਦੀ ਗੱਲ ਹੋएगी ਪਰ ਉਹਨੇ ਧੋਖਾ ਆ ਮੈਂ ਇਹ ਕਰੂੰਗਾ ਇਸੇ ਤੁਸੀਂ ਮੈਂ 24 ਘਾਟੀਆਂ ਗਿਆ ਸੀ ਸਤੋਂ ਮਹੀਨੇ ਐ ਜੁਲਾਈ ਚ ਵੀ ਇਹ 6 ਮਹੀਨੇ ਬਾਅਦ 6 ਮਹੀਨੇ ਮਰ ਦਿੱਤੇ ਸੀ ਵੈਸੇ ਕਦੋਂ ਪਹੁੰਚਿਆ ਮੈਂ ਚਲਿਆ 1 ਜਨਵਰੀ ਦੇ 25 ਚ ਤੇ ਬਾਰਡਰ ਕਰਾਸ ਕੀਤਾ ਹਾਂਜੀ ਬਾਰਡਰ ਕਰਾਸ ਕੀਤਾ ਇਹਨਾਂ ਸੇ ਧਿਆਨ ਦੇ ਦਿਨ ਹੋਏ 11 ਦਿਨ ਬਾਅਦ ਮੈਂ ਵਾਪਸ ਕਿਹਾ 11 ਦਿਨ ਹੋਏ ਉੱਥੇ ਤਾਂ ਰੈਸਟ ਕਰ ਲਿਆ ਹਾਂਜੀ ਰੈਸਟ ਕਰ ਲਿਆ ਹਾਂਜੀ ਬਾਰਡਰ ਪਟੋਲ ਹਾਂ ਬਾਰਡਰ ਪਟੋਲ ਕਿੰਨੇ ਰੱਖਿਆ ਤਾ 11 ਦਿਨ ਰੱਖਿਆ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੰਡੀਆ ਭੇਜਣਗੇ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲਾਈਟ ਜੀ ਬਾਹਰ ਸਰਚਾਰ ਜੁਰਾ ਪਾਣ ਉਦੋਂ ਪਤਾ ਲੱਗਾ ਕਿ ਇੰਡੀਆ ਅਸਿਆ ਮੈ ਤੁਹਾਨੂੰ ਨਹੀਂ ਦੱਸਿਆ ਨਹੀਂ ਕੋਈ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੰਡੀਆ ਹਾਂ ਜਦੋਂ ਮਨ ਲਵੇ ਉਹਨਾਂ ਨੇ ਇਹ ਚ ਭਾਲਤਾ ਤੇ ਫੋੜ ਜਲਣ ਤੋਂ ਬਾਅਦ ਉਹ ਅਗਲੇ ਬਸਪੇ ਹੋਏ ਜੀ ਸੋਚਿਆ ਵੀ ਦੁੱਦੀ ਚੰਪੀ ਚ ਜਾ ਮਨ ਲਓ ਕਿ ਟੈਂਪ ਚ ਲੈ ਕੇ ਚੱਲੇ ਤੇ ਬਾਅਦ ਚ ਉਹਨੇ ਜਿਹੜਾ ਕੋਈ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਹਨ ਤੇ ਉਹਦੇ ਹੱਥ ਘੜੀਆਂ ਲੱਗੀਆਂ ਪੈਰਾਂ ਨੂੰ ਬੇੜੀਆਂ ਪਾ ਦਾ ਅੱਛਾ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘੜੀਆਂ ਤੇ ਬੇੜੀਆਂ ਤੁਹਾਨੂੰ ਇੰਡੀਆ ਜਾਣ ਕੇ ਕੋਈ ਹਾਂ ਜੀ ਇੰਡੀਆ ਜਾ ਰਹੀ ਕੋਈ ਹਾਂ ਜੀ ਰਾਣ ਸਾਥੀ ਵਰਤ ਤੇ ਜਦੋਂ ਰਾਣ ਸਾਥੀ ਉੱtre ਉੱਥੇ ਪਤਾ ਲੱਗਾ ਵੀ ਇਹ ਸਾਰਾ ਮੇਰੇ ਕੋਲ ਥੋੜਾ ਬਹੁਤ ਪਰਾਂ ਲੱਗ ਗਿਆ ਹੋਏ ਕਿ ਅਸੀਂ ਇੰਡੀਆ ਜਾ ਰਹੇ ਹਾਂ ਮੈਨੂੰ ਨਹੀਂ ਪਤਾ ਕਿ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ ਤੇ ਇੱਥੇ ਆ ਕੇ ਪਤਾ ਲੱਗਾ ਇੱਥੇ ਫਿਰ ਨਾ ਇੱਥੇ ਖੋਲੀਆਂ ਹਾਂਜੀ ਇੱਥੇ ਆਉਟ ਬੋਲੀ ਹਾਂ ਇੱਥੇ ਫਿਰ ਇਹ ਜਿਹੜਾ ਕੋਸ਼ਤਰੀ ਕਿਸ ਤਰ੍ਹਾਂ ਦਾ ਹਵਾ ਪਾਉ ਲੱਗਾ ਕਿੰਨਾ ਦਾ ਮਸੂਲਤ ਹੋਇਆ ਮੈਂ ਸੋਚ ਤੂੰ ਆ ਵੀ ਜਾਣ ਸਕਦੇ ਕਿ ਬੰਦਾ ਕਿੱਦਾਂ ਅੰਦਰ ਥੜ ਜਾਂਦਾ ਇੱਕ ਵਾਰ ਫਿਰ ਸਾਡੇ ਫੀਲ ਚੱਕਰ ਬਣ ਕੇ ਆਨਸਾਨੀ ਤੇ ਬਿਆਸਾ ਪਾਉ ਲੱਗਾ ਸੀ ਹਾਂਜੀ ਬਿਆਸਾ ਪਾਉ ਲੱਗਾ ਸਾਰਾ ਕਿ ਪਾਸੇ ਦਾ ਇੰਤਜ਼ਾਮ ਕੀਤਾ ਹੋਇਆ ਸੀ ਜਿਹੜਾ ਇੰਤਜ਼ਾਮ ਐਡਾਂ ਚ ਦਿਨਾਂ ਨੂੰ ਤਰਾਂ ਉਹ ਸਾਡੇ ਕੋਲ ਜੀ ਕੋ ਜੀ ਅੱਜ ਤੱਕ ਨਹੀਂ ਗੁਣੀਆ ਜੋ ਵੀ ਹੋਇਆ ਇਹ ਮੈਂ ਕਿ ਕੀ ਕਹਿੰਦੀ ਬਹੁਤ ਮਾੜਾ ਹੋਇਆ ਠੀਕ ਆ ਸਰ ਜੀ ਨਾ ਦੋਸ਼ ਕਿੰਨੂੰ ਦਿੰਦੇ ਤੋਂ ਉਸ ਉੱਤੇ ਜਾਣ ਤਰੀਕਾ ਮੇਰੇ ਕੋਲ ਆਪਣੀ ਕਿਸਮਤ ਨੂੰ ਇਹਿਸ ਮੇਜਿਤਾ ਦੇਖੋ ਅੱਜ ਜਿਹੜਾ ਅਜਪਾਲ ਸਿੰਘ ਜੀ ਯੂਐਸਏ ਤੋਂ ਆਏ ਨੇ ਦੇਖੋ ਕਿ ਇਹ ਸੀਟਿੰਗ ਦੇ ਰਿਪਰੀ ਪਨਾਪਾ ਮਹਾਰਾਜਾ ਸ਼ੁਕਰ ਕਰਦੇ ਆ ਜਿਹੜਾ ਮਹਾਰਾਜਾ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਦੀ ਸਰਕਾਰ ਕੋਲ ਮੰਗ ਕਰਦੇ ਆਂ ਕਿ ਜਿਹੜੇ ਸਾਡੇ ਇਹਨੇ નિયੰਤਰ ਦੇ ਤਹੇ ਕੁਝ ਅਹੀਂ ਨਿਯਮਤਾ ਬਣਾਈਆਂ ਕੋਈ ਇਦਾਂ ਚੁੱਕ ਕੇ ਰਏ ਆਂ ਆਪਣੇ ਬ੍ਰਦਰ ਦੇ ਤਹੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਵੇਂ ਰਭੀ ਆਪਾਂ ਸਰਕਾਰ ਕੋਲ ਮੰਗ ਕਰਦੇ ਆਂ ਹੁਣ ਇਹਦੇ ਤੋਂ ਕੋਈ ਕੰਨੀ ਕਾਰਵਾਈ ਕਰਨੀ ਚਾਹੋ ਦੇਖੋ ਵੀ ਆਪਾਂ ਆਪਣੇ ਘਰ ਸਲਾਹ ਕਰਕੇ ਏ ਕੋਸ਼ਿਸ਼ ਕਰਾਂਗੇ ਵੀ ਆਪਾਂ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਦੋਂ ਮੇਰਾ ਪੁੱਤਰ ਆਉਂਦਾ ਕਿਸੇ ਆਪਣੇ ਕਾਰਨ ਕੋਈ ਜਾਣਦਾ ਏਜੰਟ ਨੇ ਇਹਦਾ ਸੌਦਾ ਕੀਤਾ ਕੋਈ ਜਾਣਦੀ ਜੋ ਵੀ ਮਾ ਉਹਨੀਆਂ ਦੇ ਕਰਮਾਂ ਚ ਇਦਾਂ ਹੀ ਹੋਗਾ ਲਿਖਿਆ ਹੋਊਗਾ ਹਾਂ ਦੇਨ ਤੋਂ ਨਹੀਂ ਜਿਹੜਾ ਹੋ ਕੇ ਤਾਂ ਦੇ ਦਿੱਤਾ ਵੀ ਕੋਈ ਜਾਣਦੀ naa dibaatu a bàbá naa ta waara awurana ba saito.